ਹਰਜਿੰਦਰ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਆਹ ਤਾਂ ਬਿਲਕੁਲ ਗਿੱਲੀ ਸੂਈ ਬੌਲੇ ਤੇ ਅੱਜ ਹੀ ਹੈ ਨਾ?
ਵੀਰ ਜੀ, ਅੱਜ ਹੀ ਸੂਈ ਦੇ ਮਨੇੜੇ ਜੀ। ਵੇਖੋ ਚਵਾਈ, ਪਿਓਰ ਨੀਲੀ।
ਨੀਲੀ ਰਾਵੀ ਦੀ, ਕਿਆ ਬਾਤ ਆ, ਬੜੀ ਚਵਾਈ ਨਿਕਲੀ ਸੱਜਣੋ, ਥਾਣੀ ਬਾਹਲੀ ਕੰਮ ਦਾ ਲੱਗਾ ਕਰਮਾਂ ਵਾਲੀ ਨੂੰ।
ਵੇਖੋ ਚਵਾਈ, ਵੇਖੋ ਚਵਾਈ,
ਵਾਕਿਆ ਹੀ ਐਨ ਓਕੇ ਰਿਪੋਰਟ ਆ। ਬੱਚਾ ਕੱਟਾ ਦੇਗੀ, ਨੀਲੀ ਰਾਵੀ ਦੀ ਝੋਟੀ।
ਪਿਓਰ ਵੀਰ ਕੱਟੀ ਨੀਲੀ ਦੀ। ਵੇਖੋ,
ਹਾਂ, ਇਹਨਾਂ ਨੂੰ ਸਿਰ ਮੂੰਹ ਵੀ ਵਿਖਾਉਣੇ ਆਪਾਂ। ਵੇਖੋ ਲੇਵਾ ਭਾਂਡਾ, ਸਫਾਈਆਂ ਵੇਖੋ।
ਆਹ ਚੀਜ਼ਾਂ ਨਹੀਂ ਲੱਭਦੀਆਂ ਵੀਰ।
ਆ ਵੇ ਟੇਢਾ ਪਟਾ, ਕਿਆ ਬਾਤ ਆ, ਜਿਉਂਦੀ ਰਵੇ। ਆ ਕੱਟੇ ਦਾ ਗਿੱਲਾ ਨਾੜੂਆ, ਧਾਰਾਂ ਤੁਹਾਨੂੰ ਵਿਖਾਤੀਆਂ, ਤੋਰ ਤਾਰ ਕੇ ਵਿਖਾਤੀ ਆ ਵੀਡੀਓ 'ਚ।
ਅੱਜ ਹੀ ਸੂਈ, ਅੱਜ ਹੀ ਮਨੇੜੇ।
ਸੋਚਿਆ ਸ਼ਾਰਟ ਵੀਡੀਓ ਵੀ ਤੁਹਾਡੇ ਨਾਲ ਸਾਂਝੀ ਕਰੀਏ। ਤੇ ਆਹ ਮੈਂ ਦਾ ਵੀ ਕੋਈ ਓੜਾ ਬੰਨਾ ਨਹੀਂ। ਹਰਜਿੰਦਰ, ਮਾਰੀ ਮਾੜੀ ਜੀ ਹਿਲਾ ਦੇ। ਆਏ ਹਾਏ ਹਾਏ, ਕਰਮਾਂ ਵਾਲੀ, ਕਿਆ ਬਾਤ ਆ ਯਾਰ।
ਵੇਖੋ ਵੀਰ ਜੀ, ਮੈਂ
ਮੋਹਰਾ ਦਾ ਨਗੀਨਾ,
ਐਦਾਂ ਦੀਆਂ ਮਈਆਂ ਵੀਰ, ਐਦਾਂ ਦੀਆਂ ਮਈਆਂ ਗੁਰਦਾਸਪੁਰ ਚ ਘੱਟ ਹੀ ਮਿਲਣਗੀਆਂ ਤੁਹਾਨੂੰ।
ਹਰਿਆਣੇ ਦੀ ਮੈਂ, ਕਿਆ ਬਾਤ ਆ, ਬੜੀ ਚੰਗੀ ਮੈਂ ਆ ਸੱਜਣੋ।
ਵੇਖੋ,
ਦੁੱਧ ਤੁਹਾਡੀ ਸੇਵਾ ਦਾ, ਪਰ ਮੈਂ ਮੈਂ ਹੀ ਆ, ਦੁਨੀਆ ਤੋਂ ਨਿਆਰੀ।
ਇਹੋ ਜਿਹੀ ਮਹੀਂ ਵੀਰ, ਮਹੀਂ ਸੂਈ ਹੋਏ ਨਾ ਡੇਢ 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 ਕਰਦੀ ਆ।
ਵਾਕਿਆ ਧੰਨਵਾਦ।